ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਯੋਗ ਨਸ਼ਿਆਂ ਵਿਰੁੱਧ ਕੈਂਪੇਨ ਚਲਾਈ ਗਈ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਆ ਕਾਮਯਾਬੀ ਮਿਲੀ ਹੈ ਅਸੀਂ 1 ਕਿਲੋ ਹੀਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਥ ਕੈਮਰਾ ਟੋਏ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ 38 ਸੋਲ ਦਾ ਥਾਣਾ ਚੁਬਾਲ ਦਿੱਸਤ ਤਰਨਤਾਰਨ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਨਚਾਰਜ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ ਇਹ ਤੋਂ ਅੱਧਾ ਕਿਲੋ ਹੀਰੋਇਨ ਤੇ ਨਾਲ ਜਿਹੜਾ ਇਹ ਆਪਣੇ 35 30 33 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ 드랙머니 ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਰਾਹੁਲ ਲੀਲਿਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਤੋਨੀ ਜਰਮਨ ਕਰਕੇ ਡਰਗਸ ਸਮਗਲਰ ਸਾਹਮਣੇ ਆਇਆ ਔਰ ਜਿੰਨਾਂ ਨਾਲ ਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਇੱਕ ਕ੍ਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਉਸ਼ਨ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਚੁੱਕ ਕੇ ਵੇਚਦਾ ਸੀਗਾ ਇਹਨੇ ਜਿਹੜੀ ਮੇਨ ਇਹਦੇ ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਖੀਮਾ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜਿਹੜੀ ਮੇਜਰ ਸਕਸੈਸ ਮਿਲਿਓ ਚ ਗੁਰਮukh ਸਿੰਘ ਤੇ ਬਰਿੰਦਰਪਾਲ ਦੋ ਬੰਦੇ ਸਾਡੇ 베ਰਕਾ ਪੁਲਿਸ ਦੇ ਜਿਹੜੇ ਆ ਅਫੀਸਰਸ ਨੇ ਐਸ ਐਚ ਓ ਤੇ ਉਹਦੀ ਟੀਮ ਜਿਨ੍ਹਾਂ ਦੀ ਸੁਪਰਵੀਜ਼ਨ ਜਸਰੂਪ ਬਾਠ ਏ ਡੀ ਸੀ ਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏ ਸੀ ਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮukh ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਵੀ ਕਮ ਪਾਸ ਹੈ ਪਹਿਲਾ ਕੇਸ ਕੋਈ ਨਹੀਂ ਹੈ ਕਿ ਬਰਿੰਦਰਪਾਲ ਵੀ ਜਿਹੜਾ ਅਠਵੀਂ ਪਾਸ ਹੈ ਇਹ ਮੈਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮੈਤਾ ਰੋਡ ਜੰਡਿਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਦੇ ਜਿਹੜੇ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀ ਬਣਾਉਣ ਵਾਸਤੇ ਡਰਗ ਮਨੀ ਨੂੰ ਚੋਣ ਵਾਸਤੇ ਤੇ ਡਰਗ ਚ ਪਾਉਣ ਵਾਸਤੇ ਹੀਰੋਇਨ ਚ ਪਾਉਣ ਵਾਸਤੇ ਵੀ ਕੈਵਿਟੀਆਂ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰਗ ਮਨੀ ਰਿਕਵਰੀ ਵੀ ਡਰਗ ਨਾਲ ਉਹ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਤ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਅਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵੀਜ਼ਨ ਚ ਸਾਰੀ ਜਿਹੜੀ ਆ ਟਾਰਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਆ ਉੱਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਹਾਂ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਬਰਿੰਦਰਪਾਲ ਫੜੇ ਗਏ ਆ ਇਹਦੇ ਵਿੱਚ ਇੱਕ ਡਰੱਗ ਸਮੱਗਰਦ ਤਲਜਿੰਦਰ ਸਿੰਘ ਐਲੀਅਸ ਹਣੀ ਥਾਣਾ ਤ੍ਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗ ਪਿੰਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟॉय ਡਰੋਨ ਫੜੀ ਗਈ ਹੈ ਵਿਦ which is fitted with ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਰਸਲ ਕਰਨ ਦੀ ਤਿਆਰੀ ਸੀਗੇ ਕਿ ਕਿਸ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲੀਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾ ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅੱਗੇ ਨੂੰ ਫਾਰਵਰਡ ਲੈ ਕੇ ਜਾ